ਚਾਹੀਦਾ ਪਿਓ ਮੇਰਾ ਇਹਨਾਂ ਨਾਲ ਰਹਿਣਾ ਚਾਹੀਦਾ। ਦੇਖ ਲੂ ਦਿੰਦੇ ਆ ਰੋਟੀ। ਓਏ ਨਾਰੂ, ਇਹਨਾਂ ਤੋਂ ਪੁੱਛ, ਇਹਨਾਂ ਨੇ ਬਹੁਤ ਧੱਕਾ ਕੀਤਾ ਮੇਰੇ ਨਾਲ।
ਤੂੰ ਇੱਟਾਂ ਰੋੜੇ ਕਿਉਂ ਮਾਰੇ ਫਿਰ?
ਪਹਿਲਾਂ ਤਾਂ ਸਾਨੂੰ ਘਰੋਂ ਕੱਢੇ ਦੋਵਾਂ ਭਰਾਵਾਂ ਨੂੰ, ਮੁੜ ਕੇ ਇਹਨੇ ਇੱਟਾਂ ਰੋੜੇ ਮਾਰੇ ਆ।
ਲੈਂਦਾ ਸਾਡੀ ਕਾਸ਼ ਤੋਂ ਲੈਂਦਾ ਇਹ। ਅੱਗੇ ਮੇਰੇ ਪਿਓ ਨੇ 3 ਕਿੱਲੇ ਵੇਚਤੇ।
ਮੇਰੇ ਸਿਰ ਕਰਜ਼ਾ, ਮੈਂ ਕਿਹਾ ਮੈਂ ਹੋਰ ਵੀ ਕਿਹਨੂੰ ਦੇ ਸਕਦਾ? ਹਾਂ, ਕਰਜ਼ਾ ਮੇਰੇ ਸਿਰ 20 ਲੱਖ ਰੁਪਈਆ। ਮੈਂ ਤਾਂ ਇਹਨਾਂ ਕੋਲ ਵਿਚਾਰਿਆਂ ਕੋਈ ਨਾਮ ਨਹੀਂ ਲਿਆ ਹਜੇ ਪੈਲੀ ਦਾ।
ਮਾਰਨ ਦੀਆਂ ਧਮਕੀਆਂ ਦੇ ਰਿਹਾ ਸੀ ਸਾਨੂੰ। ਬਸ ਇੱਕੋ ਹੀ ਰੱਟ ਫੜੀ ਹੋਈ ਸੀ ਵੀ ਤੁਸੀਂ ਸਾਡੀ ਪੈਲੀ ਖਰੀਦਣੀ ਚਾਹੁੰਦੇ ਹੋ, ਤੇ ਇਸ ਤੋਂ ਇਲਾਵਾ ਕੋਈ ਗੱਲ ਨਹੀਂ ਹੋਈ ਪਿਛਲੇ।
ਛਡਾਉਣਾ ਚਾਹੁੰਦਾ ਮੇਰਾ ਹੁਣ ਤੇ ਜੇ ਤੰਗ ਕਰੂਗਾ ਮੈਨੂੰ, ਮੈਂ ਵੀ ਇਹਨੂੰ ਤੰਗ ਕਰੂੰਗਾ, ਉਦੋਂ ਦੁੱਗਣਾ ਕਰੂੰਗਾ।
ਹਾਂ, ਤੁਹਾਡਾ ਤੇ ਕਿਉਂ ਤੁਹਾਡੇ ਮੁੰਡੇ ਨੇ ਤੁਹਾਨੂੰ ਕੁੱਟਿਆ ਤੇ ਇਹਨਾਂ ਦੇ ਘਰ ਤੇ ਇੱਟਾਂ ਰੋੜੇ ਵੀ ਚਲਾਏ?
ਹਰਚੰਦ ਸਿੰਘ ਨਾਂ ਜੀ, ਹਰਚੰਦ ਸਿੰਘ। ਰਾਤ ਨੂੰ ਦਾਰੂ ਨਾਲ ਰੱਜ ਕੇ ਆਇਆ ਇਹ। ਪਹਿਲਾਂ ਤਾਂ ਸਾਨੂੰ ਘਰੋਂ ਕੱਢੇ ਦੋਵਾਂ ਭਰਾਵਾਂ ਨੂੰ, ਮੁੜ ਕੇ ਇਹਨੇ ਇੱਟਾਂ ਰੋੜੇ ਮਾਰੇ ਆ। ਇਹ ਪੰਜਾਂ ਚੌਂ ਘਰਾਂ ਦੇ ਵਿੱਚ ਵੀ ਗਿਆ ਇਹ।
ਜੀ। ਤੇ ਇਦਾਂ ਕਿਉਂ ਕੀਤਾ ਇਹਨੇ?
ਪੈਲੀ ਪੂਲੀ ਦਾ ਇਹਨਾਂ ਨਾਲ ਬਾਈ ਕੋਈ ਗੱਲਬਾਤ ਨਹੀਂ ਹੋਈ, ਮੈਨੂੰ ਭਾਵੇਂ ਗੁਰਦੁਆਰੇ ਚੜਾ ਲਓ।
ਅੱਛਾ, ਮਤਲਬ ਉਹ ਕਹਿੰਦਾ ਮੇਰਾ ਪਿਓ ਪੈਲੀ ਵੇਚਦਾ ਸੀ।
ਆਹੋ ਜੇ ਪੈਲੀ ਮੇਰੇ ਸਿਰ ਕਰਜ਼ਾ, ਮੈਂ ਕਿਹਾ ਮੈਂ ਹੋਰ ਵੀ ਕਿਹਨੂੰ ਦੇ ਸਕਦਾ?
ਅੱਛਾ।
ਹਾਂ, ਕਰਜ਼ਾ ਮੇਰੇ ਸਿਰ 20 ਲੱਖ ਰੁਪਈਆ। ਮੈਂ ਤਾਂ ਇਹਨਾਂ ਕੋਲ ਵਿਚਾਰਿਆਂ ਕੋਈ ਨਾਮ ਨਹੀਂ ਲਿਆ ਹਜੇ ਪੈਲੀ ਦਾ।
ਇਹਨਾਂ ਨੇ ਨਾ ਖਰੀਦਣ ਦੀ ਗੱਲ?
ਨਹੀਂ ਬਾਈ, ਜਮਾ ਹੀ ਨਹੀਂ ਯਾਰ, ਮੈਨੂੰ ਭਾਵੇਂ ਗੁਰਦੁਆਰੇ ਚੜਾ ਲਓ।
ਬਈ ਇਹਨੇ ਆਪਦੇ ਵਹਿਮ 'ਚ ਹੀ ਇਦਾਂ ਕੀਤਾ।
ਬਸ ਹਾਂ, ਵੀ ਹਾਂ ਵੀ ਪੈਲੀ ਵੇਚਦਾ ਬੁੜਾ ਹੁਣ।
ਤੇ ਹੁਣ ਚਾਹੁੰਦੇ ਹੋ ਕਿ ਪੁਲਿਸ ਕਾਰਵਾਈ ਕਰੇ ਬਣਦੀ?
ਕਰੇ ਜੀ ਕਰੇ, ਪਤਾ ਕਿੰਨੇ ਕਰੇ।
ਹੈਂ?
ਹਾਂ।
ਤੇ ਪੁਲਿਸ ਆਈ ਸੀ ਤੁਹਾਡੇ ਕੋਲ?
ਆਈ ਸੀ, ਆਈ ਸੀ, ਕੱਲ੍ਹ ਆ ਕੇ ਗਏ।
ਪਰ ਕੋਈ ਕਾਰਵਾਈ ਨਹੀਂ ਕੀਤੀ?
ਨਹੀਂ ਨਹੀਂ, ਕੋਈ ਨਹੀਂ ਕੀਤੀ ਹਜੇ ਤਾਂ।
ਗੁਰਦੀਪ ਸਿੰਘ ਦੇ ਘਰੇ ਕਿੰਨਾ ਕੁ ਨੁਕਸਾਨ ਹੋਇਆ ਨਾ, ਤੇ ਤਾਂ ਇਹਨਾਂ ਨੂੰ ਹੋਰ ਵੀ ਡਰ ਹੈ। ਤੁਸੀਂ ਵੀ ਇੱਥੇ ਰਹਿੰਦੇ ਹੋ?
ਨਹੀਂ ਨਹੀਂ, ਅਸੀਂ ਤਾਂ ਉੱਧਰ ਪਿੱਛੇ ਉੱਥੇ।
ਹਾਂਜੀ।
ਕਰਦਾ ਜੀ ਆਹ ਇਸ ਤਰ੍ਹਾਂ ਹੁਣ। ਹਾਂਜੀ, ਇੱਟਾਂ ਰੋੜੇ ਮਾਰੇ ਆ ਇਹ, ਮੇਰੇ ਗੇਟ ਤੋੜ ਦਿੱਤੇ ਗਏ ਆ ਕਿ 1,05,000 ਰੁਪਏ ਲਾਇਆ ਸੀ ਮੈਂ ਗੇਟਾਂ ਤੇ, ਤੇ ਉਹ ਪੂਰੀ ਤਰ੍ਹਾਂ ਉਹ ਡੈਮੇਜ ਕਰ ਦਿੱਤਾ ਗਿਆ।
ਹੋਰ ਵੀ ਕੋਈ ਟੁੱਟਿਆ ਆਪਣੇ ਘਰ ਦਾ?
ਤੇ ਹੋਰ ਬਾਕੀ ਉਹ ਵਿਹੜੇ 'ਚ ਤੁਸੀਂ ਦੇਖਿਆ ਜੀ, ਜਿਵੇਂ ਇੱਟਾਂ ਰੋੜੇ ਪਏ ਆ, ਟਾਈਲਾਂ ਤੋੜ ਦਿੱਤੀਆਂ ਗਈਆਂ ਤੇ ਅੰਦਰ ਸ਼ੀਸ਼ਾ ਬਚ ਗਿਆ ਮੇਰਾ ਉੱਤੇ ਇੰਗਲੈਂਡ ਤੇ ਵੱਜਣ ਕਾਰਨ, ਤੇ ਬਾਕੀ ਤੁਹਾਡੇ ਸਾਹਮਣੇ ਆ ਜੀ ਇਸ ਤਰ੍ਹਾਂ।
ਫਰਸ਼ ਦੀ ਇੱਕ
ਨੁਕਸਾਨ ਕਿੰਨੇ ਕੁ ਦਾ ਹੋ ਗਿਆ?
ਨੁਕਸਾਨ ਜੀ ਆ ਦੇਖੋ ਹੁਣ ਤੁਸੀਂ ਵੀ ਆ ਲੱਖ 1.25 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਮੇਰਾ ਇਹ।
ਅਜੇ ਹੋਰ ਵੀ ਡਰ ਹੈ
ਹਾਂਜੀ, ਔਰ ਇਹ ਸ਼ਖਸ ਪਹਿਲੇ ਵੀ ਇੱਕ ਦੋ ਕੇਸਾਂ 'ਚ ਭਗੌੜਾ, ਜੋ ਕਿ ਮਾਨਯੋਗ ਆਪਣਾ ਅਦਾਲਤ ਵੱਲੋਂ ਭਗੌੜਾ ਕਰਾਰ ਦਿੱਤਾ ਗਿਆ ਤੇ ਇਸ ਦੇ ਖਿਲਾਫ ਅਜੇ ਤਾਈਂ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਇਹਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਪਹਿਲੇ ਵੀ ਕੇਸਾਂ 'ਚ ਇਸ ਤਰ੍ਹਾਂ ਹੀ ਖੁੱਲ੍ਹਾ ਫਿਰਦਾ ਜੀ।
ਕਿਹਨੇ ਮਾਰੇ ਆ?
ਇਹੀ ਸੀ ਗੁਰਪ੍ਰੀਤ ਇਹ।
ਉਹ ਕਿਉਂ?
ਨਹੀਂ, ਹੁਣ ਕੀ ਪਤਾ, ਹੁਣ ਨਸ਼ੇ ਨਾਲ ਰੱਜਿਆ ਵੀ, ਆਪਾਂ ਕਿਹੜਾ ਆਪਾਂ ਨਾ ਬਾਹਰ ਖੋਲਿਆ। ਮੈਂ ਕਿਹਾ ਐਵੇਂ ਕੀ ਪਤਾ ਹੁੰਦਾ ਬੰਦਾ ਮੂਹਰੇ ਸੱਟ ਮਾਰੇ, ਆਪਦੇ ਹੀ ਮਾਰ ਦੇਵੇ।
ਤੇ ਇਹਨਾਂ ਦੇ ਇੱਟਾਂ ਰੋੜੇ ਚਲਾ ਕੇ ਗਏ?
ਇਹਨਾਂ ਦੇ ਇੱਥੇ ਮਗਰੋਂ ਆਇਆ ਵਾ ਉਸ ਤੋਂ ਬਾਅਦ।
ਤੇ ਮਤਲਬ ਇਦਾਂ ਦੀ ਪਿੰਡ 'ਚ ਗੱਲਬਾਤ ਚਾਹੀਦੀ ਹੈ ਕਿ ਨਹੀਂ ਚਾਹੀਦੀ?
ਅਸੀਂ ਕਦੋਂ ਕਹਿੰਦੇ ਚਾਹੀਦੀ, ਅਸੀਂ ਤਾਂ ਕਹਿੰਦੇ ਕਰੋ ਹੀ ਨਾ ਕੋਈ ਵੀ।
ਤੇ ਪੁਲਿਸ ਤੋਂ ਮੰਗ ਕਰਦੇ ਹੋ ਕਾਰਵਾਈ ਦੀ?
ਉਹ ਕਰੇ ਕਾਰਵਾਈ।
ਬਹੁਤ ਖਤਰਾ ਇਹੋ ਜਿਹੇ ਬੰਦੇ ਤੋਂ।
ਠੀਕ ਹੈ। ਤੁਹਾਡੇ ਘਰ ਤੇ ਕਿਉਂ ਇੱਟਾਂ ਰੋੜੇ ਚਲਾਏ ਆ ਹਮਲਾ ਕਰਕੇ?
ਸਾਨੂੰ ਤਾਂ ਜੀ ਪਤਾ ਨਹੀਂ ਜੀ, ਇਹ ਤਾਂ ਸੁੱਤੇ ਪਏ ਸੀਗੇ ਤੇ ਰਾਤ ਨੂੰ ਕਿਤੇ ਤੇ ਨਸ਼ੇ ਦੇ ਵਿੱਚ ਹੀ ਜਦੋਂ ਸਾਰਾ ਤੋੜ ਭੰਨ ਕਰਨ ਤੋਂ ਬਾਅਦ ਆ ਕਿਤੇ ਬਿੱਲ ਤੇ ਹੱਥ ਲੱਗ ਗਿਆ ਇਹਦਾ, ਜੋ ਕਿ ਗੇਟਾਂ ਤੇ ਬਿੱਲ ਲੱਗੀ ਹੋਈ ਆ। ਉਹ ਬਿੱਲ ਵੱਜਣ ਤੋਂ ਬਾਅਦ ਮੇਰੀ ਵਾਈਫ ਨੇ ਮੈਨੂੰ ਆਖਿਆ ਵੀ ਉੱਠੋ ਦੇਖੋ, ਤੇ ਜਦੋਂ ਬਾਹਰ ਦੇਖਿਆ ਗੇਟ ਖੋਲ੍ਹ ਕੇ ਤਾਂ ਇਹ ਸਾਰਾ ਕਾਰਵਾਈ ਕਰ ਚੁੱਕਿਆ ਸੀਗਾ ਤੇ ਗਾਲੀ ਗਲੋਚ ਕਰ ਰਿਹਾ ਸੀਗਾ ਤੇ ਜਾਨ ਤੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ ਸੀ ਸਾਨੂੰ। ਬਸ ਇੱਕੋ ਹੀ ਰੱਟ ਫੜੀ ਹੋਈ ਸੀ ਵੀ ਤੁਸੀਂ ਸਾਡੀ ਪੈਲੀ ਖਰੀਦਣੀ ਚਾਹੁੰਦੇ ਹੋ, ਤੇ ਇਸ ਤੋਂ ਇਲਾਵਾ ਕੋਈ ਗੱਲ ਨਹੀਂ ਹੋਈ। ਪਿਛਲੇ 1.5 ਸਾਲ ਤੋਂ ਤਾਂ ਮੈਂ ਇਹਨੂੰ ਕਦੇ ਬੁਲਾਇਆ ਵੀ ਨਹੀਂ, ਮੇਰੀ ਕਦੇ ਕੋਈ ਗੱਲ ਨਹੀਂ ਹੋਈ ਇਹਨਾਂ ਦੇ ਨਾਲ। ਹਾਂਜੀ।
ਤੇ ਹੁਣ ਮਤਲਬ ਵੀ ਕੀ ਮੰਗ ਕਰਦੇ ਹੋ?
ਹੁਣ ਹਾਂ, ਪੁਲਿਸ ਨੂੰ ਜੀ ਅਸੀਂ ਉਸੇ ਰਾਤ ਹੀ 112 ਤੇ ਕਾਲ ਕੀਤੀ।
ਪੁਲਿਸ ਨੂੰ ਦਿੱਤੀ ਇਹਦੇ ਬਾਰੇ ਸ਼ਿਕਾਇਤ ਕਿ ਨਹੀਂ?
ਦੋ ਤਿੰਨ ਵਾਰ ਕਾਲ ਕਰਨ ਤੋਂ ਬਾਅਦ ਉਹਨਾਂ ਨੇ ਫਿਰ ਚੌਂਕੀ ਇੰਚਾਰਜ ਗਾਲਬ ਕਲਾਂ ਦਾ ਨੰਬਰ ਦਿੱਤਾ, ਜੋ ਕਿ ਉਹਨਾਂ ਦੇ ਨਾਲ ਗੱਲਬਾਤ ਹੋਈ। ਉਹਨਾਂ ਨੇ ਆਖਿਆ ਵੀ ਅਸੀਂ ਇਸ ਟਾਈਮ ਬਿਜ਼ੀ ਆ ਨਗਰ ਕੀਰਤਨ ਦੇ ਕਾਰਨ। ਉਹ 21 ਤਰੀਕ 12 ਵਜੇ ਕੁਛ ਸਕਿੰਟਾਂ ਵਾਸਤੇ ਇੱਥੇ ਸਾਡੇ ਗੇਟ ਤੇ ਆਈ ਬਸ। ਉਹਨਾਂ ਨੇ ਪੁੱਛਿਆ ਤੁਹਾਡੀ ਕੀ ਦੁਸ਼ਮਣੀ ਹੈ? ਅਸੀਂ ਆਖਿਆ ਜੀ ਇਹਨਾਂ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਹੈ, ਬਸ ਇੰਨੀ ਗੱਲ ਹੋਈ ਉਹਨਾਂ ਨਾਲ।
ਹੁਣ ਕੀ ਮੰਗ ਕਰਦੇ ਹੋ?
ਹੁਣ ਇਹ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਜੋ ਕਾਨੂੰਨੀ ਕਾਰਵਾਈ ਆ ਇਸ ਸ਼ਖਸ ਦੇ ਖਿਲਾਫ ਕੀਤੀ ਜਾਵੇ।
ਤੇ ਤੁਹਾਨੂੰ ਡਰ ਆ ਵੀ ਕੱਲ ਨੂੰ ਕੋਈ ਹੋਰ ਵੀ ਗੱਲ ਹੋ ਸਕਦੀ ਹੈ?
ਹਾਂਜੀ, ਇਹ ਕੱਲ੍ਹ ਨੂੰ ਵੀ ਪਹਿਲਾਂ ਵੀ ਇੱਕ ਵਾਰੀ ਇਹ ਇਸ ਤਰ੍ਹਾਂ ਦਾ ਅਟੈਕ ਕਰ ਚੁੱਕਿਆ। ਇਹ ਦੂਸਰੀ ਘਟਨਾ ਜੀ। ਅੱਗੇ ਤੋਂ ਵੀ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਜਾਨ ਮਾਲ ਦਾ ਖਤਰਾ ਇਸ ਸ਼ਖਸ ਤੋਂ ਤੇ ਸਾਡੀ ਸੁਰੱਖਿਆ ਕੀਤੀ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਵੀ ਤੁਹਾਨੂੰ ਜਾਨ ਮਾਲ ਦਾ ਖਤਰਾ ਹੈ? ਇੱਟਾਂ ਰੋੜੇ ਮਾਰ ਕੇ ਕਿੰਨਾ ਕੁ ਇਹਦੇ ਨਾਲ ਨੁਕਸਾਨ ਹੋਇਆ ਤੁਹਾਨੂੰ, ਕੀ ਡਰ ਕੀ ਹੈ ਹੁਣ ਅੱਗੇ?
ਹੁਣ ਨੁਕਸਾਨ ਤਾਂ ਜੋ ਹੈਗਾ ਦਿਖਦਾ ਹੀ ਆ, ਜੇ ਇਹੋ ਜਿਹੇ ਪਰਸਨ ਹੋਰ ਇਦਾਂ ਦੀਆਂ ਹਰਕਤਾਂ ਕਰਨਗੇ ਡਰ ਤਾਂ ਹੈਗਾ ਹੀ ਆ ਜੀ।
ਹਾਂਜੀ।
ਹਾਂਜੀ ਜੀ, ਇਹਨਾਂ ਦੇ ਗੇਟ 'ਚ ਵੀ ਬਹੁਤ ਧੱਕੇ ਮਾਰੇ ਆ, ਇਹਨਾਂ 'ਚ ਵੀ ਬਹੁਤ ਗਾਲਾਂ ਕੱਢੀਆਂ ਨੇ।
ਹਾਂ
ਹਾਂਜੀ ਜੀ, ਗਾਲਾਂ ਸ਼ਰੇਆਮ ਸਾਰੇ ਬੀਹੀ ਨੂੰ ਸੁਣਦੀਆਂ ਸੀ ਜੀ। ਇਹਨਾਂ ਦੇ ਵਿਹੜੇ 'ਚ ਗਏ ਆ, ਇਹਨਾਂ ਨੂੰ ਗਾਲਾਂ ਕੱਢੀ, ਇਹਨਾਂ ਦੇ ਗੇਟ।
ਹਾਂ। ਕੀ ਮੰਗ ਕਰਦੇ ਹੋ ਹੁਣ ਤੁਸੀਂ ਕਿ ਮਤਲਬ ਵੀ ਕਾਰਵਾਈ ਹੋਣੀ ਚਾਹੀਦੀ ਹੈ?
ਦੇਖੋ, ਅੱਜ ਉਹ ਕਰ ਗਿਆ ਤੇ ਕੱਲ ਖਨੀ ਯਾਰ ਕੋਈ ਕਰ ਜਾਵੇ। ਅੱਜ ਚੱਲ ਮੈਂ ਇੱਕ ਵਾਰੀ ਮੈਂ ਮਾਫ ਕਰ ਦੂੰਗਾ ਤੇ ਜੋ ਕੱਲ ਆਰ ਕੋਈ ਕਰ ਗਿਆ ਤਾਂ ਫਿਰ ਵੀ ਦਿੱਕਤ ਸਾਨੂੰ।
ਹਾਂ। ਗੱਲ ਕੀ ਹੋਈ, ਤੂੰ ਕਿਉਂ ਇੱਟਾਂ ਰੋੜੇ ਮਾਰੇ ਅੰਦਰ?
ਇੱਟਾਂ ਰੋੜੇ ਬਾਈ, ਮੇਰਾ ਪਿਓ ਪੈਲੀ ਵੇਚਦਾ ਇਹਨੂੰ, ਸਾਡੇ ਤਾਏ ਦੇ ਪੁੱਤ ਨੂੰ।
ਹਾਂ।
ਇਹਨੂੰ 5 ਸਾਲ ਸਾਂਭਿਆ, ਜਦੋਂ ਇਹਦੇ ਪਿਓ ਨੇ ਇਹਨੂੰ ਘਰੋਂ ਕੱਢਤਾ ਹੀ ਬਾਹਰ।
ਹਾਂ।
ਸਾਡੇ ਨਾਲ 5 ਸਾਲ ਰਿਹਾ ਇਹ, ਮੇਰੀ ਮਾਂ ਤੇ ਮੇਰੇ ਪਿਓ ਨੇ ਸਾਂਭਿਆ।
ਤੇ ਨਹੀਂ, ਤੂੰ ਇੱਟਾਂ ਰੋੜੇ ਕਿਉਂ ਮਾਰੇ ਫਿਰ?
ਇੱਟਾਂ ਰੋੜੇ ਬਾਈ, ਇਹ ਪੈਲੀ ਲੈਂਦਾ ਸਾਡੀ, ਕਾਸ ਤੋਂ ਲੈਂਦਾ ਇਹ।
ਅੱਛਾ।
ਅੱਗੇ ਮੇਰੇ ਪਿਓ ਨੇ 3 ਕਿੱਲੇ ਵੇਚਤੇ।
ਅੱਛਾ।
20 ਸਾਲ ਹੋ ਗਏ ਡਰਾਈਵਰੀ ਕਰਦੇ ਨੂੰ, ਧੰਦ ਪਿੱਟਦੇ ਨੂੰ।
ਹੁਣ ਤੂੰ ਪੈਲੀ ਵੇਚਣੀ ਨਹੀਂ?
ਨਹੀਂ ਪੈਲੀ ਵੇਚਣੀ ਅਸੀਂ।
ਇਹ ਕਹਿੰਦੇ ਅਸੀਂ ਖਰੀਦਣੀ ਹੈ।
ਹਾਂ, ਇਹ ਕਹਿੰਦੇ ਆ ਖਰੀਦਣੀ ਆ ਅਸੀਂ।
ਅੱਛਾ।
ਕੌਣ ਵੇਚਦਾ ਪੈਲੀ, ਵੇਚਦਾ ਕੌਣ?
ਪੈਲੀ ਮੇਰਾ ਪਿਓ ਵੇਚਦਾ,
ਕੀ ਨਾਂ ਉਹਦਾ?
ਤੇ ਤੂੰ ਆਪਣੇ ਪਿਓ ਨੂੰ ਵੀ ਕੁੱਟਿਆ ਫਿਰ?
ਹਰਚੰਦ ਸਿੰਘ। ਨਹੀਂ, ਪਿਓ ਨੂੰ ਨਹੀਂ ਮੈਂ ਕੋ ਕਿਹਾ।
ਹਾਂ।
ਦਾਰੂ ਪੀਤੀ, ਦਾਰੂ ਦੇ ਨਸ਼ੇ ਤੇ ਜਿਹੜਾ ਕੋ ਹੋ ਗਿਆ ਹੋ ਗਿਆ।
ਅੱਛਾ।
ਇਹ ਘਰ ਛਡਾਉਣਾ ਚਾਹੁੰਦਾ ਮੇਰਾ ਹੁਣ, ਤੇ ਜੇ ਤੰਗ ਕਰੂਗਾ ਮੈਨੂੰ, ਮੈਂ ਵੀ ਇਹਨੂੰ ਤੰਗ ਕਰੂੰਗਾ, ਉਦੋਂ ਦੁੱਗਣਾ ਕਰੂੰਗਾ।
ਹਾਂ।
ਪਿੰਡ ਸ਼ਖਦੌਲਤ ਦੇ ਵਿੱਚ ਇੱਕ ਨੌਜਵਾਨ ਨੇ ਆਪਦੇ ਹੀ ਚਾਚੇ ਤਾਇਆਂ ਦੇ ਮੁੰਡੇ ਦੇ ਘਰ ਦੇ ਬਾਹਰ ਇੱਟਾਂ ਰੋੜੇ ਮਾਰ ਕੇ ਗੇਟ ਗੂਟ ਭੰਨੇ ਆ, ਅੰਦਰ ਵਿਹੜੇ 'ਚ ਰੋੜੇ ਮਾਰੇ ਆ ਤੇ ਸੀਸੀਟੀਵੀ ਵਿੱਚ ਵੀ ਆ ਗਈ ਹੈ ਸਾਰੀ ਰਿਕਾਰਡਿੰਗ। ਉਹਨੇ ਆਪਦੇ ਪਿਓ ਨੂੰ ਵੀ ਕੁੱਟਿਆ। ਇਸ ਸੰਬੰਧ ਵਿੱਚ ਪੁਲਿਸ ਕੋਲ ਸ਼ਿਕਾਇਤ ਆਈ ਹੈ ਜੀ? ਆਈ ਹੈ ਤਾਂ ਕੋਈ ਕਾਰਵਾਈ ਹੋਈ?
ਹਾਂਜੀ, ਇਹ 'ਚ ਵੀ ਸਾਨੂੰ ਨਾ 112 'ਤੇ ਕੰਪਲੇਂਟ ਆਈ ਸੀ, ਜਿਹਦੇ ਵਿੱਚ ਅਸੀਂ ਮੌਕੇ 'ਤੇ ਗਏ ਸੀ, ਮੌਕਾ ਜਾ ਕੇ ਦੇਖਿਆ ਸੀਗਾ ਅਤੇ ਉਸ ਤੋਂ ਬਾਅਦ ਬੰਦੇ 'ਤੇ ਜਿੱਥੇ ਸਾਨੂੰ ਪਤਾ ਲੱਗਾ ਰੇਡ ਵੀ ਕੀਤਾ। ਸਾਨੂੰ ਉਸ ਟਾਈਮ 'ਤੇ ਬੰਦਾ ਨਹੀਂ ਮਿਲਿਆ। ਅਸੀਂ ਦੂਜੀ ਪਾਰਟੀ ਉਹਨਾਂ ਨੂੰ ਆਪਣਾ ਨੰਬਰ ਵੀ ਦੇ ਕੇ ਆਏ ਵੀ ਜਦੋਂ ਵੀ ਤੁਹਾਨੂੰ ਪਤਾ ਲੱਗਦਾ ਸਾਨੂੰ ਉਸੇ ਟਾਈਮ ਦੱਸੋ, ਉਹਦੀ ਅਸੀਂ ਭਾਲ ਕਰ ਰਹੇ ਹਾਂ ਅਤੇ ਜਿਵੇਂ ਹੀ ਸਾਨੂੰ ਬੰਦਾ ਮਿਲੂਗਾ ਅਸੀਂ ਜਿਹੜੀ ਮੌਕੇ ਅਨੁਸਾਰ ਜਿਹੜੀ ਬਣਦੀ ਕਾਰਵਾਈ ਉਹ 'ਤੇ ਕਰਾਂਗੇ।
ਜਗਰੂ ਜੀ, ਇੱਕ ਇਹ ਵੀ ਗੱਲ ਪਤਾ ਲੱਗੀ ਕਿ ਉਹ ਕੋਈ ਨਸ਼ੇ ਦੇ ਕੇਸਾਂ 'ਚ ਅਦਾਲਤ ਵੱਲੋਂ ਭਗੌੜਾ ਵੀ ਉਹ ਬੰਦਾ ਜਿਹਨੇ ਇੱਟਾਂ ਰੋੜੇ ਮਾਰੇ ਆ।
ਇਹਦੇ ਬਾਰੇ ਸਾਨੂੰ ਵੀ ਚਲੋ ਪਿੰਡ ਵਾਲੇ ਵੈਸੇ ਦੱਸ ਰਹੇ ਆ ਵੀ ਇਹ ਕਿਸੇ ਬਾਹਰਲੇ ਜ਼ਿਲ੍ਹੇ ਵਿੱਚ ਕਿਸੇ 'ਚੋਂ ਹੈਗਾ ਭਗੌੜਾ। ਉਹ ਚਲੋ ਅਸੀਂ ਵੈਰੀਫਾਈ ਕਰਕੇ ਮੌਕੇ 'ਤੇ ਫਿਰ ਦੇਖਾਂਗੇ, ਉਹ ਮੌਕੇ 'ਤੇ ਉਸੇ ਥਾਣੇ ਨੂੰ ਇਤਲਾਹ ਦੇ ਕੇ ਇਹਨੂੰ ਜਿਹੜੀ ਗ੍ਰਿਫਤਾਰ ਕਰਾਵਾਂਗੇ ਉਹਦੇ 'ਚ ਵੀ।
ਮਤਲਬ ਦੋਨੇ ਕਾਰਵਾਈਆਂ ਇਕੱਠੀਆਂ?
ਹਾਂਜੀ, ਬਿਲਕੁਲ ਜੀ। ਬਸ ਜਦੋਂ ਵੀ ਮਿਲਦਾ ਅਸੀਂ ਨਾਲ ਦੀ ਨਾਲ ਇਹ ਵੀ ਕਾਰਵਾਈ ਕਰਾਵਾਂਗੇ ਅਤੇ ਇਹ ਤਾਂ ਹੈ ਹੀ ਹੈ, ਅਸੀਂ ਕਰਾਂਗੇ।